ਲਾਟਰੀ ਕਿੰਨੇ ਦੀ ਨਿੱਕਲੀ?
2.25 ਲੱਖ।
2.25।
ਪਰਸੋਂ 15 ਤਰੀਕ ਨੂੰ ਆਪਣੇ ਕੋਲ 6 ਵਜੇ ਲੱਗਿਆ ਸੀਗਾ, ਜੋ ਟਿਕਟ ਨੰਬਰ ਸੀਗਾ 11516, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਆਪਣੇ ਕੋਲੋਂ 2.25 ਲੱਖ ਦਾ ਪ੍ਰਾਈਜ਼ ਲੱਗਿਆ ਜੀ। ਉਸ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਹੈ 2 ਦਿਨ ਪਹਿਲਾਂ ਹੀ, ਸਾਰੇ ਪ੍ਰਾਈਜ਼ ਉਹਦੇ 'ਚ ਵੀ ਦੱਸ ਦਿੱਤੇ ਸੀ।
ਠੀਕ ਹੈ ਜੀ।
ਇਹ ਹੁਣ ਨਵਾਂ ਪ੍ਰਾਈਜ਼ ਜੋ ਆਪਣੇ ਕੋਲ 15 ਤਰੀਕ ਨੂੰ 2.25 ਲੱਖ ਰੁਪਏ ਦਾ 150 ਰੁਪਏ ਦੀ ਕਾਪੀ ਵਿੱਚ ਨਿਕਲਿਆ ਜੀ। ਦਾ ਇਨਾਮ ਨਿਕਲਿਆ 2.25 ਲੱਖ।
ਕਿੰਨੇ ਦੀ ਨਿੱਕਲੀ? 2.25 ਲੱਖ। ਹਾਂਜੀ ਬਾਈ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਰਸੋਂ 15 ਤਰੀਕ ਨੂੰ ਆਪਣੇ ਕੋਲੋਂ 6 ਵਜੇ ਲੱਗਿਆ ਸੀਗਾ, ਜੋ ਟਿਕਟ ਨੰਬਰ ਸੀਗਾ 11516, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਆਪਣੇ ਕੋਲੋਂ 2.25 ਲੱਖ ਦਾ ਪ੍ਰਾਈਜ਼ ਲੱਗਿਆ ਜੀ। ਉਸ ਤੋਂ ਪਹਿਲਾਂ ਆਪਾਂ ਵੀਡੀਓ ਪਾਈ ਹੈ 2 ਦਿਨ ਪਹਿਲਾਂ ਹੀ, ਸਾਰੇ ਪ੍ਰਾਈਜ਼ ਉਹਦੇ 'ਚ ਵੀ ਦੱਸ ਦਿੱਤੇ ਸੀ।
ਠੀਕ ਹੈ ਜੀ।
ਇਹ ਹੁਣ ਨਵਾਂ ਪ੍ਰਾਈਜ਼ ਜੋ ਆਪਣੇ ਕੋਲ 15 ਤਰੀਕ ਨੂੰ 2.25 ਲੱਖ ਰੁਪਏ ਦਾ 150 ਰੁਪਏ ਦੀ ਕਾਪੀ ਵਿੱਚ ਨਿਕਲਿਆ ਜੀ। ਉਹ ਇਹ ਇਹਨਾਂ ਨੂੰ ਨਿਕਲਿਆ ਜੀ। ਇਹਨਾਂ ਨੇ 150 ਰੁਪਏ ਦੀ ਟਿਕਟ ਪਾਈ ਸੀਗੀ ਤੇ ਕੰਮ ਕਰਦੇ ਜੀ ਟੈਂਟ ਦਾ।
ਠੀਕ ਹੈ ਜੀ।
ਇਹਨਾਂ ਨੇ ਆਪਣੇ ਕੋਲੋਂ 150 ਰੁਪਏ ਦੀ ਟਿਕਟ ਲਈ ਸੀ, ਜਿਹਦੇ ਵਿੱਚੋਂ ਇਹਨਾਂ ਨੂੰ 2.25 ਲੱਖ ਦਾ ਪ੍ਰਾਈਜ਼ ਲੱਗਿਆ ਜੀ। ਉਸ ਤੋਂ ਇਲਾਵਾ ਕੱਲ ਆਪਣੇ ਕੋਲੋਂ ਇਹ ਜੋ ਕਾਪੀ ਹੁੰਦੀ ਹੈ, 4 ਵਜੇ ਦਾ ਡਰਾ ਹੁੰਦਾ, 10 ਰੁਪਏ ਵਾਲੀ ਟਿਕਟ ਹੁੰਦੀ ਹੈ। ਕੱਲ ਇਹਦੇ ਵਿੱਚੋਂ ਆਪਣੇ ਕੋਲੋਂ ਫਸਟ ਪ੍ਰਾਈਜ਼ ਲੱਗਿਆ ਜੀ 3243 ਤੇ। ਇਹਦੇ ਤੇ ਵੀ ਆ ਲਿਖਿਆ ਆ ਗਿਆ ਜੀ, ਕਰਨ ਅਰਜੁਨ ਲਾਟਰੀ ਜਲਾਲਾਬਾਦ।
ਠੀਕ ਹੈ ਜੀ।
ਜੀ, ਉਸ ਤੋਂ ਬਾਅਦ 2.5 ਕਰੋੜ ਦਾ ਉਹ ਪਿਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ?
ਮੈਨੂੰ 5 ਸਾਲ ਹੋ ਗਏ ਜੀ ਇਸ ਕੰਮ 'ਚ।
ਹੁਣ ਤੱਕ ਕਿੰਨੀਆਂ ਲਾਟਰੀ ਨਿਕਲ ਚੁੱਕੀਆਂ ਨੇ?
ਬਹੁਤ ਨਿਕਲ ਗਈਆਂ ਜੀ, ਕਿਉਂਕਿ ਸਾਰੇ ਵੀਡੀਓ ਦੇਖਦੇ ਰਹਿੰਦੇ ਆ, ਬਹੁਤ ਪਿਆਰ ਦੇ ਰਹੇ ਆ ਸਾਨੂੰ। ਕੋਈ ਰਾਜਸਥਾਨ ਤੋਂ ਗਾਹਕ ਆ ਰਿਹਾ, ਕੋਈ ਮੁਕਤਸਰ ਤੋਂ ਆ ਰਿਹਾ, ਕੋਈ ਫਿਰੋਜ਼ਪੁਰ, ਸਾਰੇ ਏਰੀਆ 'ਚੋਂ ਆਪਣੇ ਕੋਲੇ ਗਾਹਕ ਆ ਰਹੇ ਆ ਜੀ। ਉਸ ਤੋਂ ਇਲਾਵਾ ਜੋ ਆਪਣੇ ਕੋਲ ਇੱਕ ਵੱਡੀ ਚੀਜ਼ ਜੋ ਮਿਸ ਹੋਈ ਹੈ, ਬੈਡ ਲੱਕ ਹੈ ਜਲਾਲਾਬਾਦ ਲਈ, ਜੋ 2.5 ਕਰੋੜ ਦਾ ਡਰਾ ਸੀਗਾ 15 ਤਰੀਕ ਨੂੰ 500 ਵਾਲੀ ਟਿਕਟ ਦਾ, ਜਿਸ ਦਾ ਨੰਬਰ ਸੀਗਾ 2087454।
ਜੀ।
ਇਹ ਨੰਬਰ ਤੇ ਡਰਾ ਨਿਕਲਿਆ ਜੀ, ਜਿਹਦੇ ਵਿੱਚ ਆਪਾਂ ਸੇਲ ਕੀਤਾ ਸੀਗਾ 2087460।
ਠੀਕ ਹੈ ਜੀ।
ਸਿਰਫ 5 ਨੰਬਰ ਤੋਂ 2.5 ਕਰੋੜ ਦਾ ਪ੍ਰਾਈਜ਼ ਜਲਾਲਾਬਾਦ ਦੇ ਵਿੱਚ ਮਿਸ ਹੋਇਆ ਜੀ। ਸੋ ਇਹ ਬੈਡ ਲੱਕ ਹੈ ਜਲਾਲਾਬਾਦ ਲਈ। ਬਾਕੀ ਗੁੱਡ ਲੱਕ ਇਹ ਹੈ ਕਿ ਜਲਾਲਾਬਾਦ ਦੇ ਵਿੱਚ ਬਹੁਤ ਪ੍ਰਾਈਜ਼ ਕਰਨ ਅਰਜੁਨ ਲਾਟਰੀ ਏਜੰਸੀ ਤੋਂ ਨਿਕਲ ਰਹੇ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ, ਇੱਕ ਵਾਰ ਜ਼ਰੂਰ ਆਪਣੀ ਕਿਸਮਤ ਅਜਮਾਓ, ਲਾਟਰੀ ਜ਼ਰੂਰ ਪਾਇਆ ਕਰੋ ਜੀ। ਧੰਨਵਾਦ।